ਚਾਲੀ ਲੱਖ ਰੁਪਏ ਤੇ ਜਿਹੜੀ ਅ, ਨਗਰ ਨਿਗਮ ਦੇ ਕੁਝ ਮੁਲਾਜ਼ਮਾਂ ਦੀ ਤਨਖਾਹ ਹੈ, ਉਹ ਪਿਛਲੇ ਦੋ ਮਹੀਨਿਆਂ ਤੋਂ ਰੁਕੀ ਹੋਈ ਸੀ, ਵੀ ਇਸ 'ਚ ਕੋਈ ਅ, ਹੈ ਤਸਦੀਕ ਇਸ ਬਾਰੇ?
ਹਾਂ, ਹੈ ਤਸਦੀਕ। ਪੁੱਛੋ ਕੀ ਪੁੱਛਣਾ, ਦੁਬਾਰਾ ਪੁੱਛੋ।
ਵੀ ਇਹ
ਮਤਲਬ ਇਹ ਕਹਿਣਾ ਚਾਹੁੰਦੇ ਕਿ ਤਨਖਾਹਾਂ ਦੇ ਲਈ ਤਾਂ ਪੈਸੇ ਨਹੀਂ ਹੈ, ਗੱਡੀਆਂ ਲੈਣ ਲਈ ਪੈਸੇ ਹੈਗੇ।
ਆਪਾਂ ਐਂ ਕਰਦੇ ਹਾਂ, ਮੁਲਾਜ਼ਮਾਂ ਨੂੰ ਬੁਲਾ ਲੈਂਦੇ ਹਾਂ, ਕੋਈ ਇੱਕ ਮੁਲਾਜ਼ਮ ਪ੍ਰੂਫ ਕਰ ਦੇਵੇ ਜਿਹੜੇ ਬੰਦੇ ਤੁਹਾਨੂੰ ਗਲਤ ਕਹਿ ਕੇ ਜਾ ਰਹੇ ਆ। ਨਹੀਂ ਨਹੀਂ, ਮੈਂ ਤੁਹਾਨੂੰ ਮੈਨੂੰ ਇਸ 'ਤੇ ਮੈਂ ਨਾਈਟ ਕਰਦਾ ਬਾਈ, ਓਬਜੈਕਸ਼ਨ ਹੈ ਮੈਨੂੰ।
ਇਹ ਨ- ਅ, ਨਿੱਜੀ ਅਖਬਾਰ, ਨੈਸ਼ਨਲ ਅਖਬਾਰ ਦੇ ਵਿੱਚ ਛਪੀ ਹੈ ਇਹ ਚੀਜ਼।
ਸਰ, ਜਿਸ ਬੰਦੇ ਨੇ ਸਟੇਟਮੈਂਟ ਦਿੱਤੀ ਹੈ, ਗਲਤ ਸਟੇਟਮੈਂਟ ਦਿੱਤੀ ਹੈ, ਉਹਦੇ 'ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਛੇ ਮਹੀਨੇ ਹੋ ਗਏ, ਪਹਿਲੇ ਵਾਰੀ ਤਾਂ ਹੋਇਆ। ਵੀਹ ਸਾਲ ਦੀ ਕਾਰਪੋਰੇਸ਼ਨ ਦੇ ਵਿੱਚ ਪਹਿਲੀ ਕਾਰਪੋਰੇਸ਼ਨ ਹੈ ਆਮ ਆਦਮੀ ਪਾਰਟੀ ਦੀ ਜਿਹੜੀ ਛੇ- ਪਹਿਲੀ ਤਰੀਕ ਨੂੰ ਤਨਖਾਹ ਦੇ ਰਹੀ ਐਮਪਲਾਈ ਨੂੰ ਆਪਣੇ। ਗਈ ਰਹੀ ਗੱਲ ਦੂਜੀ, ਨੌ ਕਰੋੜ ਰੁਪਏ gratuity provident fund up to date ਹੈ ਇਹਨਾਂ ਦਾ। ਆਪਾਂ ਮੁਲਾਜ਼ਮ ਬੁਲਾ ਲੈਂਦੇ ਹਾਂ, ਬਾਹਰ ਖੜ੍ਹ ਕੇ ਜਥੇਬੰਦੀਆਂ ਹੈਗੀਆਂ, ਇਹਨਾਂ ਨੂੰ ਪੁੱਛ ਲੈਂਦੇ ਵੀ ਤੁਹਾਡੀ ਤਨਖਾਹ ਨਹੀਂ ਪਈ, ਤੁਹਾਡੇ ਪ੍ਰੋਵੀਡੈਂਟ ਦੇ ਪੈਸੇ ਨਹੀਂ ਪਏ, ਤੁਹਾਡੇ ਗ੍ਰੈਜੂਟੀ ਦੇ ਪੈਸੇ ਨਹੀਂ ਪਏ। ਦੀਵਾਲੀ ਤੋਂ ਪਹਿਲਾਂ ਮੈਂ ਸਾਢੇ ਤਿੰਨ ਕਰੋੜ ਰੁਪਏ ਪਾਇਆ ਭਾਜੀ, ਜਿਹੜੇ ਅੱਜ ਤੱਕ ਪੈਂਤੀ ਸਾਲ ਦਾ ਇਹਨਾਂ ਦਾ ਰਿਕਾਰਡ ਹੈ, ਵਨ ਟਾਈਮ ਕਦੇ ਵੀ ਕਿਸੇ ਦੇ ਕਿਸੇ ਦੇ ਰਿਟਾਇਰਮੈਂਟ ਦੇ ਪੈਸੇ ਨਹੀਂ ਪਏ ਸੀਗੇ। ਇੱਕ ਬੰਦੇ ਦੇ ਉਨੱਤੀ ਲੱਖ ਰੁਪਈਆ, ਉਹ ਕਹਿੰਦਾ ਇਹ ਮੇਰਾ ਉਨੱਤੀ ਲੱਖ ਰੁਪਇਆ ਸੀਗਾ ਤਾਂ ਮੈਨੂੰ ਦਸ ਕਿਸ਼ਤਾਂ 'ਚ ਪੈਸੇ ਮਿਲਣੇ ਸੀਗੇ, ਇੱਕੋ ਟਾਈਮ 'ਚ ਪੈਸੇ ਪਵਾਏ ਆ, ਰਿਕਾਰਡ ਤੁਹਾਨੂੰ ਹੁਣੇ ਮੰਗਾ ਕੇ ਦੇ ਦਿੰਦਾ।
ਮੈਂ ਮੈਂ- ਮੇਅਰ ਸਾਹਿਬ, ਅੱਜ ਹਾਊਸ ਦੇ ਵਿੱਚ ਹਰਪਾਲ ਜੁਨੇਜਾ ਵੱਲੋਂ ਇੱਕ ਅਜਿਹਾ ਮਤਾ ਲਿਆਂਦਾ ਗਿਆ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਤੇ ਆਡੀਟੋਰੀਅਮ ਜਿਹੜਾ ਉਹਦਾ ਨਾਂ ਰੱਖਿਆ ਗਿਆ?
ਠੀਕ ਹੈ ਮੇਅਰ ਸਾਹਿਬ। ਇੱਕ
ਅਹ ਜੁਨੇਜਾ ਸਾਹਿਬ ਵੀ ਸੀਗੇ ਅਤੇ ਸਾਡੇ ਹੋਰ ਕੌਂਸਲਰ ਸਾਹਿਬ ਵੀ, ਮੈਂ ਵੀ ਇੰਕਲੂਡ ਹੀ ਹੈਗਾ, ਸਾਰਿਆਂ ਵੱਲੋਂ ਸਾਂਝਾ ਮਤਾ ਸੀਗਾ, ਉਸ ਨੂੰ ਅਸੀਂ ਪਾਸ ਕਰ ਦਿੱਤਾ ਗਿਆ ਹੈਗਾ। ਕਮਿਊਨਿਟੀ ਹਾਲ ਦਾ, ਕਾਰਪੋਰੇਸ਼ਨ ਕਮਿਊਨਿਟੀ ਹਾਲ ਨੂੰ ਉਹ ਅਸੀਂ ਪਾਸ ਕਰਤਾ ਹੈਗਾ। ਐਮ ਐਲ ਏ ਸਾਹਿਬ ਦਾ ਵੀ ਮਤਾ ਸੀਗਾ, ਕੁਛ ਅਸੀਂ ਪਾਸ
ਮੇਅਰ ਸਾਹਿਬ, ਇੱਕ ਐਮਸੀ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਕੰਪਲੇਂਟ ਦਿੱਤੀ ਇੱਕ ਠੇਕੇਦਾਰ ਨੂੰ, ਸਾਡਾ ਫੋਨ ਨਹੀਂ ਚੱਕਦਾ, ਗੱਲ ਨਹੀਂ ਕਰਦਾ।
ਸਰਬਸੰਮਤੀ ਨਾਲ ਪਾਸ।
ਇਹ ਅ, ਕਿਉਂ ਇਸ ਤਰ੍ਹਾਂ ਠੇਕੇਦਾਰ ਮਨਮਾਨੀ ਕਰਦੇ ਨੇ?
ਦੇਖੋ, ਇਹ ਤਾਂ ਟੈਕਨੀਕਲ ਕੰਮ ਹੈਗਾ ਔਰ ਵੈਸੇ ਤਾਂ ਜਿਹੜਾ ਠੇਕੇਦਾਰ ਵੀ ਆ ਉਹਨੂੰ ਦੱਸਣਾ ਚਾਹੀਦਾ ਔਰ ਸਾਈਡ 'ਤੇ ਨੋਟਿਸ ਬੋਰਡ ਲਾਉਣਾ ਚਾਹੀਦਾ ਵੀ ਕਿੰਨੇ ਦਾ ਕੰਮ ਹੈ, ਕਿੰਨੇ ਦੇਰ 'ਚ ਕੰਪਲੀਟ ਹੋਏਗਾ। ਇਹ ਤਾਂ ਵੈਸੇ ਅੱਛੀ ਗੱਲ ਹੈ, ਜਿਹੜੇ ਵੀ ਐਮ ਸੀ ਨੇ ਕੰਪਲੇਂਟ ਕਰੀ ਹੈ ਉਹਨੂੰ ਨੋਟ ਵੀ ਕਰ ਲਿਆ ਗਿਆ ਕਿ ਅਤੇ ਇੰਸਟਰਕਸ਼ਨਾਂ ਵੀ ਜਾਰੀ ਕਰ ਰਹੇ ਵੀ ਜਿੰਨੇ ਦਾ ਵੀ ਕੰਮ ਹੈ ਉਹਦੀ ਸਾਈਡ ਦੇ ਉੱਤੇ ਲਿਖਿਆ ਹੋਣਾ ਚਾਹੀਦਾ ਵੀ ਕਿਹੜਾ ਠੇਕੇਦਾਰ ਕੰਮ ਕਰ ਰਿਹਾ।
ਇੱਕ ਇੱਕ ਐਮ
ਇੱਕ ਐਮਸੀ ਵੱਲੋਂ ਜੋ ਆਮ ਆਦਮੀ ਪਾਰਟੀ ਦਾ ਹੀ ਹੈ, ਉਹ ਕਹਿੰਦਾ ਮੇਰੇ ਇਲਾਕੇ 'ਚ ਇੱਕ ਨਜਾਇਜ਼ ਕਲੋਨੀ ਕੱਟੀ ਹੈ ਰੂਦਰਾ ਇਨ,
ਜਿਹਦਾ ਨਾਮ ਰੁਦਰਾ ਇਨਕਲੇਵ ਦੱਸਿਆ ਜਾ ਰਿਹਾ।
ਉਹਦਾ ਜੀ ਰੁਦਰਾ ਇਨਕਲੇਵ ਜਿਹੜਾ ਹੈਗਾ, ਮੈਂ ਐਮ ਟੀ ਵੀ ਨੂੰ ਪੁੱਛਿਆ, ਅਠਾਨਵੇਂ ਲੱਖ ਰੁਪਏ ਉਹਦੀ ਪਹਿਲੀ ਕਿਸ਼ਤ ਜਮ੍ਹਾਂ ਹੋ ਗਈ, ਬਾਕੀ ਨਕਸ਼ੇ ਪਾਸ ਹੋ ਰਹੇ।
ਜੋ ਤੱਕ ਕਾਰਵਾਈ ਨਹੀਂ।
ਕਈ ਵਾਰੀ ਨਾ ਐਮ ਸੀ ਨੂੰ ਪਤਾ ਨਹੀਂ ਹੁੰਦਾ ਪ੍ਰੋਪਰ। ਦੇਖੋ, ਗੱਲ ਹਾਊਸ 'ਚ ਬੰਦਾ ਬੋਲ ਤਾਂ ਜਾਂਦਾ, ਪਰਫੈਕਟ ਪਤਾ ਵੀ ਹੋਣਾ ਜ਼ਰੂਰੀ ਹੁੰਦਾ। ਸਾਡੇ ਕੌਂਸਲਰ ਵੀ ਨਵੇਂ ਭਰਾ ਹੈ ਸਾਡੇ, ਕਈ ਵਾਰੀ ਉਹਨਾਂ ਨੂੰ ਇੰਨੀ ਨੌਲੇਜ ਵੀ ਨਹੀਂ ਹੈਗੀ,
ਪਰ ਮੇਅਰ ਸਾਹਿਬ, ਉੱਥੇ ਉਸਾਰੀ ਸ਼ੁਰੂ ਹੋ ਚੁੱਕੀ ਹੈ, ਮਤਲਬ ਜੇ ਹਲੇ ਅ, ਚੰਗੀ ਤਰ੍ਹਾਂ ਪਾਸ ਨਹੀਂ ਹੋਈ, ਸੀਵਰੇਜ ਨਹੀਂ ਪਏ, ਪਾਰਕ ਦੀ ਸਪੇਸ ਨਹੀਂ ਛੱਡੀ ਗਈ, ਤੇ ਉਸਾਰੀ ਪਹਿਲਾਂ ਘਰ ਘਰਾਂ ਦੀ ਸ਼ੁਰੂ ਹੋ ਗਈ।
ਦੇਖੋ, ਇਹ ਟੈਕਨੀਕਲ ਪੁਆਇੰਟ ਹੈ, ਇਹਦੇ ਬਾਰੇ ਬਿਲਡਿੰਗ ਵਾਲੇ ਨੂੰ ਪੁੱਛ ਕੇ ਪੁ- ਪੁੱਛ ਲੈਂਦੇ। ਬਾਕੀ ਜਿਹੜੀ ਮੈਨੂੰ ਜਿੰਨੀ ਮੈਨੂੰ ਮੋਟੀ ਮੋਟੀ ਉਹ ਹੈ, ਕਲੋਨੀ ਪਾਸ ਹੋ ਗਏ ਤਾਂ ਉਹ ਪਲਾਟ ਵੇਚ ਰਹੇ ਹੈਗੇ, ਵਿਦਆਊਟ ਪਾਸ ਹੋਏ ਅਸੀਂ ਕੋਈ
ਮੇਅਰ ਸਾਹਿਬ, ਇੱਕ ਸਵਾਲ।
ਬਾਹਰ ਆ ਰਿਹਾ ਮੈਂ ਦੋ।
ਕਲੋਨੀ, ਜਿਹੜੀਆਂ ਕਲੋਨੀਆਂ ਨਹੀਂ ਪਾਸ ਹੋਈਆਂ, ਤੁਹਾਡੇ ਮਾਧਿਅਮ ਦੇ ਥਰੂ ਦੱਸ ਰਹੇ, ਵਿਜੀਲੈਂਸ ਬਹੁਤ ਜਲਦੀ ਜਾ ਰਹੇ ਔਰ ਚੰਡੀਗੜ੍ਹ ਆਪਣੀ ਹਾਈ ਕਮਾਂਡ ਨੂੰ ਮੈਂ ਫਾਈਲਾਂ ਭੇਜਤੀਆਂ ਵੀ ਇਹ ਕਲੋਨੀਆਂ ਪਾਸ ਨਹੀਂ, ਇਹ 'ਤੇ ਬੁਲਡੋਜ਼ਰ ਫੇਰੋ ਜਾਂ ਉਹ ਆਪਣੇ ਆਪ ਨੂੰ ਰੈਗੂਲਾਈਜ਼ ਕਰਾਉਣ। ਕਿਉਂਕਿ ਮੇਰੀ ਬ੍ਰਾਂਚ ਕੱਲ੍ਹ ਵੈਸੇ ਮੇਰੀ ਐਮ ਟੀ ਵੀ ਨਾਲ ਗੱਲ ਹੋਈ ਸੀ ਵੀ ਬਿਲਡਿੰਗ ਬ੍ਰਾਂਚ ਦਾ ਜਿਹੜਾ ਸਾਲਾਨਾ ਬਜਟ ਹੁੰਦਾ, ਉਸ ਤੋਂ ਅਸੀਂ ਤਿੰਨ ਕਰੋੜ ਅਬਵ ਚਲੇ ਗਏ। ਤਿੰਨ ਕਰੋੜ ਪਹਿਲੇ ਵਾਰੀ ਹੋਇਆ, ਰਿਕਾਰਡ ਆਈਟਮ ਹੈ ਜੀ ਇਹ। ਰਿਕਾਰਡ ਬੋਲਦੇ ਆ, ਕੋਈ ਮੈਂ ਨਹੀਂ ਬੋਲਦਾ, ਇਹ ਰਿਕਾਰਡ ਬੋਲ ਰਿਹਾ ਵੀ ਤਿੰਨ ਕਰੋੜ ਅਸੀਂ ਸਰਪਲਸ ਚਲੇ ਗਏ ਜਿਹੜਾ ਸਾਡਾ ਟਾਰਗੇਟ ਹੁੰਦਾ। ਮਗਰ ਮੈਂ ਉਹਨੂੰ ਕਿਹਾ ਮੇਰਾ ਟਾਰਗੇਟ ਡਬਲ ਹੈ, ਤੁਹਾਡਾ ਤਾਂ ਟਾਰਗੇਟ ਜਿਹੜਾ ਹੈਗਾ। ਉਹ ਕਹਿੰਦਾ ਸਾਡਾ ਤਾਂ ਟਾਰਗੇਟ ਅਚੀਵ ਹੋ ਗਿਆ। ਮੈਂ ਕਹਿੰਦਾ ਮਤਲਬ ਇਹ ਥੋੜ੍ਹਾ ਵੀ ਅਚੀਵ ਹੋ ਗਿਆ ਯਾਰ, ਅਸੀਂ ਡਿਵੈਲਪਮੈਂਟ ਕਰਨੀ ਹੈ। ਲੋਕਾਂ ਦੇ ਇਹੋ ਜਿਹਾ ਮੈਸੇਜ ਹੈ, ਲੋਕ ਨਕਸ਼ੇ ਪਾਸ ਵੀ ਕਰਾ ਰਹੇ, ਨਕਸ਼ੇ ਪਾਸ ਹੋ ਵੀ ਰਹੇ ਹੈ। ਕਲੋਨੀਆਂ ਨਹੀਂ ਤਾਂ ਧੜਾ ਧੜ ਕਲੋਨੀਆਂ ਬਣਦੀਆਂ ਸੀਗੀਆਂ। ਹੁਣ ਕਿਹੜੀਆਂ ਜਿਹੜੀਆਂ ਦੋ ਚਾਰ ਕਲੋਨੀਆਂ ਬਣੀਆਂ ਵੀ ਹੈ, ਉਹਨਾਂ ਦੀ ਕੰਪਲੇਂਟ ਕਰੀ ਵੀ ਆਲਰੇਡੀ, ਉਹ ਵੀ ਪਾਰਟੀਆਂ ਆ ਰਹੀਆਂ ਵੀ ਸਾਨੂੰ ਰੈਗੂਲਾਈਜ਼ ਕਰ ਦਿਓ, ਕਿਉਂਕਿ ਜਿੰਨੀ ਕਾਰਪੋਰੇਸ਼ਨ ਕੋਲ ਇਨਕਮ ਹੋਏਗੀ, ਲੋਕਾਂ ਦੇ ਟੈਕਸ ਦਾ ਪੈਸਾ ਲੋਕਾਂ ਦੇ ਲਾਣਾ ਹੈ।